ਦੋਸਤੋ, ਤੁਹਾਨੂੰ ਇਹ ਦਿਖਾ ਰਹੇ ਹਾਂ ਅਸੀਂ, ਇੱਕ ਹਸਪੀਟਲ ਹੈ, ਇਹਦਾ ਮੇਨ ਗੇਟ ਐਂਟਰੀ। ਤੁਸੀਂ ਯਕੀਨ ਕਰਿਓ ਵੀ ਇਹ ਹੈਗਾ, ਇਹਦਾ ਐਡਰੈਸ ਸੋਰਗ ਤਿੱਬਤੀਅਨ ਹਰਬਲ ਕਲੀਨਿਕ। ਇਹ ਹਿਮਾਚਲ ਦੇ ਵਿੱਚ ਜੋ ਧਰਮਸ਼ਾਲਾ ਹੈਗੀ, ਸ਼ਿਵ ਨਗਰ ਦੇ ਵਿੱਚ ਹੈਗਾ। ਇਹ ਸਾਰਾ ਇੱਥੇ ਦੇਸੀ ਦਵਾਈ ਬੂਟੀਆਂ ਨਾਲ ਇਲਾਜ ਕੀਤਾ ਜਾਂਦਾ ਹੈਗਾ ਸਾਰਾ, ਜੋ ਕਿ ਇੱਥੇ ਡਾਕਟਰ ਦੀ ਕੋਈ ਫੀਸ ਹੈਗੀ, ਉਹ ਸਿਰਫ 20 ਰੁਪਏ ਹੈਗੀ। ਬਹੁਤ ਪੁਰਾਣਾ ਹਸਪੀਟਲ ਹੈਗਾ ਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਾਰੀਆਂ ਦੀਆਂ ਤਸਵੀਰਾਂ। ਤੇ ਬਾਈ ਜੀ, ਜਿਹੜਿਆਂ ਤੋਂ ਪੁੱਛਿਆ, ਗਰੰਟਡ ਇੱਥੇ ਇਲਾਜ ਆ, ਸਾਨੂੰ ਵੀ ਦੱਸ ਪਈ ਸੀ, ਅਸੀਂ ਵੀ ਇਸ ਜਗ੍ਹਾ ਦੇ ਉੱਪਰ ਆਏ ਆਂਗੇ। ਔਰ ਕੈਂਸਰ ਦਾ ਵੀ ਇੱਥੇ ਸ਼ਰਤੀ ਇਲਾਜ ਹੈ ਬਹੁਤ, ਜਿਹੜੇ ਡਾਕਟਰਾਂ ਨੇ ਮੋੜ ਤੇ। ਤੇ ਆਹ ਦੇਖੋ, ਇਹਦੀ ਐਂਟਰੀ ਹੈਗੀ ਵੀ ਜਿਹੜੇ ਡਾਕਟਰਾਂ ਨੇ ਮੋੜ ਤੇ, ਉਹ ਵੀ ਇੱਥੇ ਆਏ ਆ ਤੇ ਬਹੁਤ ਹੀ ਸਸਤਾ ਇਲਾਜ ਹੈ ਤੇ ਦੇਸੀ ਜੜੀਆਂ ਬੂਟੀਆਂ ਨਾਲ ਇਲਾਜ ਹੈ ਵੀ ਐਡੀਆਂ ਵੱਡੀਆਂ ਇਹਨਾਂ ਕੋਲੇ ਮਸ਼ੀਨਾਂ ਨੇਗੀਆਂ ਤੇ ਬਹੁਤ ਐਡਾ ਸਿਸਟਮ ਤਕੜਾ ਕਿਤੇ ਨਹੀਂ ਦੇਖਿਆ। ਤੇ ਜਿੰਨਾ ਇਸ ਇਹਨਾਂ ਦੇ ਕਲੀਨਿਕ ਦੇ ਵਿੱਚ ਆ, ਬਹੁਤ ਵੱਡਾ। ਦੇਖੋ, ਤੁਹਾਨੂੰ ਦਿਖਾ ਰਹੇ ਹਾਂ, ਤੁਹਾਨੂੰ ਮਰੀਜ਼ ਵੀ ਦਿਖਾਵਾਂਗੇ। ਦੋਸਤੋ, ਤੁਸੀਂ ਦਵਾਈ ਤੁਸੀਂ ਇੱਕ ਵਾਰੀ ਜ਼ਰੂਰ ਦੇਖਣਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤਾਂ ਪਤਾ ਹੀ ਨਹੀਂਗਾ। ਤੇ ਇੱਥੇ ਪੂਰਾ ਸ਼ਰਤੀ ਇਲਾਜ ਹੈਗਾ। ਤੇ ਤੁਹਾਨੂੰ ਅਸੀਂ ਥੱਲੇ ਅਸੀਂ ਹਸਪੀਟਲ ਦੇ ਵਿੱਚ ਜਾ ਰਹੇ ਹਾਂਗੇ, ਜਿੱਥੇ ਪੂਰਾ ਘੱਟੋ ਘੱਟ ਇੱਕ ਵਾਰਾਂ ਦੇ ਵਿੱਚ ਇੱਥੇ ਪਹਿਲਾਂ ਕੱਚਾ ਟੋਕਨ ਲੱਗਦਾ ਹੈਗਾ ਸਵੇਰ 5 ਵਜੇ, ਉਸ ਤੋਂ ਬਾਅਦ 3:30 ਵਜੇ ਤੱਕ ਇੱਥੇ ਟੋਕਨ ਲੱਗਦੇ ਆ। ਉਸ ਤੋਂ ਬਾਅਦ ਇੱਥੇ ਨੰਬਰ ਆਉਂਦਾ ਹੈਗਾ ਬੰਦੇ ਦਾ। ਐ ਨਹੀਂ ਪਤਾ ਇਹ ਨੰਬਰ ਹਫ਼ਤੇ ਬਾਅਦ ਆਵੇ ਕਿ 4 ਦਿਨਾਂ ਬਾਅਦ ਆਵੇ। ਆ ਦੇਖੋ ਤੁਸੀਂ, ਸਾਰੇ ਮਰੀਜ਼ ਬੈਠੇ ਨੇ ਇੱਥੇ ਸਾਰਾ। ਆ ਦੇਖੋ ਪੂਰਾ ਸਿਸਟਮ ਬਾਈ ਜੀ ਇਹ। ਯਾਰ ਦੇਖ ਕੇ ਨਾ ਇੱਥੇ ਜੇ ਆਪਾਂ ਊਂ ਗੱਲ ਕਰੀਏ ਤਾਂ ਇੱਥੇ ਯਕੀਨ ਨਹੀਂ ਆਉਂਦਾ ਸੀਗਾ। ਤੇ ਅਸੀਂ ਵੀ ਇੱਥੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਆਂਗੇ ਤੇ ਮੈਂ ਆਖਿਆ ਵੀ ਯਾਰ ਸਾਡੇ ਪੰਜਾਬ ਵਾਸੀਆਂ ਨੂੰ ਕਿਸੇ ਦਾ ਭਲਾ ਹੋ ਜਾਂਦਾ ਵੀ ਆਪਾਂ ਵੀਡੀਓ ਜ਼ਰੂਰ ਬਣਾ ਕੇ ਪਾਈਏ। ਆ ਦੇਖੋ, ਇਹ ਸਾਰਾ ਇਹਨਾਂ ਦਾ, ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਇਹਨਾਂ ਦੀ ਦਿਖਾ ਰਿਹਾ ਗਾ। ਥੋੜਾ ਜਿਹਾ ਇੱਥੇ ਇਹਨਾਂ ਦੇ ਮੁਤਾਬਕ ਵੀਡੀਓ ਬਣਾਉਣ ਦੀ ਮਨਾਹੀ ਹੈਗੀ ਤੇ ਆਪਾਂ ਫੇਰ ਵੀ ਪਾ ਰਹੇ ਹਾਂ। ਤੇ ਡਾਕਟਰ ਦੀ ਐਡੀ ਵੱਡੀ ਕੁਆਲਿਟੀ ਆ ਬਾਈ ਜੀ, ਕੋਈ ਐ ਨਹੀਂ ਹੈਗਾ ਵੀ ਲੋਕਲ ਬੰਦੇ ਨੂੰ ਨਾ ਇੱਥੇ ਕੋਈ ਐ ਨਹੀਂ ਵੀ ਆਪਾਂ ਪਰਚੀ ਕਟਾ ਲਾਂਗੇ। ਇੱਥੇ ਪਹਿਲਾਂ ਆਧਾਰ ਕਾਰਡ ਦੀ ਕਾਪੀ ਦੇਣੀ ਪੈਂਦੀ ਹੈਗੀ। ਆਧਾਰ ਕਾਰਡ ਦੀ ਕਾਪੀ ਦੇ ਉੱਤੇ ਕੱਚਾ ਨੰਬਰ ਲੱਗਦਾ ਹੈਗਾ 3:30 ਵਜੇ ਤੱਕ। ਸ਼ਨੀਵਾਰ ਨੂੰ ਬੰਦ ਹੁੰਦਾ ਹੈਗਾ, ਸ਼ਨੀਵਾਰ ਦੀ ਛੁੱਟੀ ਹੈ, ਸ਼ਨੀਵਾਰ ਦਾ ਇੰਤਜ਼ਾਰ ਨਾ ਕਰਿਓ। ਆਹ ਦੇਖੋ ਸਾਰੇ ਇੱਥੇ ਮਰੀਜ਼। ਮੈਂ ਅਜੇ ਤਾਂ ਨੀਚੇ ਬਿਲਡਿੰਗ ਇਹਦੀ ਮੈਂ ਦਿਖਾਊਂਗਾ ਤੁਹਾਨੂੰ ਕਿੰਨੀ ਸੁੰਦਰ।
ਵੀ ਜਿਹੜਾ ਇੱਥੇ ਇਲਾਜ ਹੈਗਾ, ਕੈਂਸਰ ਵਾਲੇ ਮਤ ਘਬਰਾਉਣ ਯਾਰ, ਕੋਈ ਵੀ ਬਿਮਾਰੀ ਵਾਲਾ ਮਤ ਘਬਰਾਵੇ ਵੀ ਇੱਥੇ ਆ ਕੇ ਯਕੀਨ ਹੋ ਗਿਆ। ਜੇ ਬਈ ਇੱਕ ਯਕੀਨ ਹੋਰ ਵੀ ਨਹੀਂ ਆਉਂਦਾ ਵੀ ਤੁਸੀਂ, ਆਪਾਂ ਰੋਜ਼ ਆਪਣੇ ਪੰਜਾਬ ਦੇ ਜਿਹੜੇ ਡਾਕਟਰ ਦੇਖ ਰਹੇ ਆ ਵੀ ਇੰਨੇ ਇੰਨੇ ਪੈਸੇ ਲੈਂਦੇ ਆ, ਸਿਰਫ ਜੇ ਤੁਸੀਂ ਇਹ ਸਾਰਾ, ਇਹਦੀ ਇਹ ਦਵਾਈ ਹੈ ਜਿਹੜੀ ਇਹਨਾਂ ਦੀ ਨਾ, ਜਿੱਥੇ ਅਸੀਂ ਇੱਥੇ ਆ ਕੇ ਪਤਾ ਕਰਿਆ, ਸਾਰੀ 1200-1300 ਰੁਪਏ ਦੀ ਮਹੀਨੇ ਦੀ ਦਵਾਈ ਹੈ ਬਈ, ਯਕੀਨ ਨਹੀਂ ਮੰਨਣਾ ਤੁਸੀਂ। ਤੇ ਨਾਲੇ ਇਲਾਜ ਗਰੰਟਡ ਆ। ਦੇਖੋ ਕਿੰਨੇ ਮਰੀਜ਼ ਇੱਥੇ ਨਿਕਲ ਰਹੇ ਆ। ਸਾਨੂੰ ਵੀ ਇੱਥੇ 2-3 ਦਿਨ ਹੋ ਗਏ ਆਇਆਂ ਨੂੰ, ਸਾਡਾ ਨੰਬਰ ਲੱਗਿਆ ਤੇ ਅੱਜ ਸਾਡਾ ਕੱਚਾ ਨੰਬਰ ਲੱਗੂਗਾ। ਤੇ ਜਦੋਂ ਮੋਬਾਈਲ ਦੇ ਵਿੱਚ ਤੁਸੀਂ ਇਹਦਾ ਨੰਬਰ ਫੀਡ ਕਰੋਗੇ, ਆਟੋਮੈਟਿਕ ਤੁਹਾਡਾ ਪਹਿਲਾਂ ਕੱਚਾ ਨੰਬਰ ਦੱਸਿਆ ਜਾਊਗਾ 3:30 ਵਜੇ, ਉਸ ਤੋਂ ਬਾਅਦ ਪੱਕਾ ਨੰਬਰ DP ਦੇ ਉੱਤੇ ਹੀ ਆਉਂਦਾ, ਜਿਵੇਂ ਆਪਾਂ ਆਮ DP ਨਹੀਂ ਬਦਲਦੇ, ਐਡਾ ਸਿਸਟਮ ਤਕੜਾ ਹੈਗਾ। ਦੇਖੋ ਸਾਰੇ ਇੱਧਰ ਨਾ ਸਾਰੇ ਮਰੀਜ਼ ਆ ਬੈਠੇ ਨੇ ਦੂਰ ਦੁਰਾਡੇ ਤੋਂ। ਆ ਦੇਖੋ ਹਿਮਾਚਲ ਦੇ ਵਿੱਚ ਹੈ ਬਾਈ ਇਹ, ਕਾਂਗੜਾ ਜ਼ਿਲ੍ਹੇ ਦੇ ਵਿੱਚ। ਤੇ ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾਗਾ ਤਸਵੀਰਾਂ, ਹੁਣ ਮੈਂ ਨੀਚੇ ਜਾ ਰਿਹਾ ਇਹਨਾਂ ਦਾ ਜਿਹੜਾ ਹਸਪੀਟਲ ਹੈ। ਤੇ ਆਹ ਦੇਖੋ ਕਿਵੇਂ ਮਰੀਜ਼ ਇੱਥੇ ਬੈਠੇ ਨੇਗੇ। ਇਹ ਸਾਰੇ ਨਾ ਭਾਰਤ ਦੇ ਵਿੱਚੋਂ ਰਾਜਸਥਾਨ ਦੇ, ਗੁਜਰਾਤ ਤੇ ਬਹੁਤ ਦੂਰ ਦੂਰ ਤੱਕ ਦੇ ਇੱਥੇ ਮਰੀਜ਼ ਆ ਰਹੇ ਨੇਗੇ। ਤੇ ਇਲਾਜ ਵੀ ਬਹੁਤ ਜ਼ਿਆਦਾ ਸਸਤਾ ਤੇ ਔਰ ਇਲਾਜ ਗਰੰਟਡ ਵੀ ਹੈਗਾ ਸਾਰਾ ਕੁਝ ਇਹਨਾਂ ਦਾ। ਕੋਈ ਸਿਫਾਰਿਸ਼ ਨਹੀਂ ਡਾਕਟਰ ਨਾ, ਜਦੋਂ ਇੱਥੇ ਪਤਾ ਲੱਗਿਆ ਵੀ ਅਸੀਂ ਕੋਈ ਸਿਫਾਰਿਸ਼ ਕਰਾ ਦਿੰਦੇ ਹਾਂ, ਇਹ ਕਹਿੰਦੇ ਬਈ ਪ੍ਰਧਾਨ ਮੰਤਰੀ ਦੀ, ਰਾਸ਼ਟਰਪਤੀ ਦੀ ਸਿਫਾਰਿਸ਼ ਵੀ ਨਹੀਂ ਮੰਨਦਾ। ਐਡੀ ਬੰਦੇ ਦੇ ਵਿੱਚ ਕੁਆਲਿਟੀ ਹੈਗੀ। ਤੇ ਇੱਕ ਵਾਰੀ ਤੁਹਾਨੂੰ ਦਿਖਾ ਕੇ ਆਉਣਾ ਪਊਗਾ ਤੇ ਇਹ ਆਪਦੇ ਟੈਸਟ ਵੀ ਆਪਣੇ ਦੇਖਣਗੇ ਤੇ ਉਸ ਤੋਂ ਬਾਅਦ ਫਿਰ ਇਹ ਜਿਹੜੀ ਬਿਮਾਰੀ ਫੜਦੇ ਆ, ਇਹ ਨਿਰਣੇ ਕਾਲਜੇ ਨਾ, ਯੂਰਨ ਦੇਣਾ ਪੈਂਦਾ ਆਪਾਂ ਨੂੰ, ਜਿਹਨੂੰ ਆਪਾਂ ਪੰਜਾਬੀ 'ਚ ਪਿਸ਼ਾਬ ਕਹਿੰਦੇ ਨੇ। ਪਿਸ਼ਾਬ ਦਾ ਟੈਸਟ ਦੇ ਨਾਲ ਹੀ ਆਪਣੀ ਸਾਰੀ ਬਿਮਾਰੀ ਫੜਦੇ ਆ। ਫਿਰ ਜਦੋਂ ਇੱਕ ਵਾਰੀ ਇਹਨਾਂ ਨੇ ਦਵਾਈ ਦੇਤੀ, ਉਸ ਤੋਂ ਬਾਅਦ ਫਿਰ ਆਉਣ ਦੀ ਲੋੜ ਨਹੀਂ, ਫਿਰ ਇਹ ਡਾਕ ਰਾਹੀਂ ਸਾਰੀ ਦਵਾਈ ਇਹਨਾਂ ਦੀ ਪਹੁੰਚਾਈ ਜਾਂਦੀ ਹੈ, ਕੋਰੀਅਰ ਇੱਥੇ ਫਿਰ ਸਾਰਾ ਕੁਝ। ਐ ਨਹੀਂ ਹੈਗਾ ਜਿਵੇਂ ਇੱਥੇ ਲੋਕਲ, ਜਿਵੇਂ ਇੱਥੇ ਹੋਸਟਲ ਨੇਗੇ ਵੀ ਕੋਈ ਆਪਣੀ ਪਰਚੀ ਕਟਾ ਦੂ, ਇਹ ਕੰਮ ਨਹੀਂ। ਤੇ ਔਰ ਦਵਾਈ ਇਹਨਾਂ ਦੀ, ਦਵਾਈ ਤਾਂ ਭੇਜ ਸਕਦੇ ਆ, ਪਰ ਉਹ ਇੱਕ ਵਾਰੀ ਨਾ ਮਰੀਜ਼ ਨੂੰ ਦਿਖਾਉਣਾ ਬਹੁਤ ਜ਼ਰੂਰੀ ਆ। ਮੈਂ ਤੁਹਾਨੂੰ ਨੀਚੇ ਹੋ ਕੇ ਸਾਰਾ ਕੁਝ ਦਿਖਾ ਰਿਹਾਗਾ, ਤੁਸੀਂ ਯਾਰ ਗੌਰ ਨਾਲ ਸੁਣਨਾ ਵੀ ਆਪਣੇ ਪੰਜਾਬ ਦੇ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਜੇ ਕਿ ਹਿਮਾਚਲ ਦੇ ਵਿੱਚ ਮਕਲੌੜਗੰਜ ਦੇ, ਇੱਕ ਮਕਲੌੜਗੰਜ ਦੇ ਉੱਪਰ ਹੈ, ਇਹ ਨੀਚੇ ਧਰਮਸ਼ਾਲਾ ਦੇ ਥੱਲੇ ਹੈਗਾ। ਤੁਸੀਂ ਜਿਹੜਾ ਹੁਣ ਇਹ ਨਾ ਸੀਨੀਅਰ ਡਾਕਟਰ ਹੈਗਾ। ਆਹ ਦੇਖੋ ਕਿਵੇਂ ਮਰੀਜ਼ ਆ, ਇਹਨਾਂ ਦੀ ਬਿਲਡਿੰਗ ਹੈਗੀ, ਦੇਖੋ ਕਿੰਨੀ ਸੁੰਦਰ ਇਹਨਾਂ ਦੀ ਬਿਲਡਿੰਗ ਹੈਗੀ ਤੇ ਆਹ ਮਰੀਜ਼ ਬੈਠੇ ਨੇ। ਸਾਰਾ ਤੁਹਾਨੂੰ ਤੁਹਾਡੇ ਆ ਭਲੇ ਲਈ ਵੀਡੀਓ ਪਾਉਣੇ ਆ ਬਾਈ ਇਹ, ਕਿਉਂਕਿ ਆਹ ਦੇਖੋ ਸਾਰੇ ਜਿਨ੍ਹਾਂ ਦਾ ਨੰਬਰ ਆਇਆ, ਕੱਚੇ ਨੰਬਰ ਲੱਗ ਰਹੇ ਨੇ। ਅੱਜ ਅਸੀਂ ਪਤਾ ਲੱਗਿਆ ਵੀ ਇਹ 1200-1300 ਨੰਬਰ ਹਜੇ ਪਿਆ ਹੈਗਾ ਅੱਗੇ। ਇਹ ਸਾਨੂੰ ਵੀ ਇਹ ਨਹੀਂ ਪਤਾ ਅੱਜ ਕੈ ਦਿਨ ਲੱਗਣ ਦਵਾਈ ਵਾਸਤੇ। ਇੱਕ ਵਾਰੀ ਤਾਂ ਮਰੀਜ਼ ਨੂੰ ਜ਼ਰੂਰ ਦੇਖਣਾ ਹੈਗਾ, ਦੇਖ ਕੇ ਉਦੋਂ ਬਾਅਦ ਪਿਸ਼ਾਬ ਰਾਹੀਂ ਆਪਣੇ ਜਿਹੜੇ ਟੈਸਟ ਹੈਗੇ ਲੈਂਦੇ ਆ। ਦੇਖੋ ਸਾਰੇ ਮਰੀਜ਼ ਇੱਥੇ ਦਵਾਈ ਲੈਣ ਵਾਸਤੇ ਸਾਰੇ ਵੇਟਿੰਗ ਦੇ ਵਿੱਚ ਖੜੇ ਨੇਗੇ। ਆ ਦੇਖੋ, ਆਹ ਇਹਨਾਂ ਦਾ ਸਾਰਾ ਸਿਸਟਮ ਹੈ ਬਾਈ, ਆ ਦੇਖੋ।
ਆ ਸਾਰਾ ਇਹਨਾਂ ਦਾ ਸਿਸਟਮ ਹੈਗਾ। ਤੇ ਆ ਦੇਖੋ, ਕੱਲੀ ਕੱਲੀ ਗੱਲ ਤੁਹਾਨੂੰ ਦਿਖਾਉਣੀ ਹੈਗੀ ਤੇ ਤੁਹਾਨੂੰ ਸਿਸਟਮ ਸਾਰਾ। ਆ ਦੇਖੋ, ਇੱਥੇ ਸਾਰਾ ਸਿਸਟਮ ਇਹਨਾਂ ਦਾ, ਸਾਰਾ ਦੇਸੀ ਜੜੀਆਂ ਬੂਟੀਆਂ ਨਾਲ ਇਲਾਜ ਆ। ਇਹਨਾਂ ਦੀ ਡਿਸਪੈਂਸਰੀ ਹੈਗੀ ਇਹ, ਤੇ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ। ਥੋੜਾ ਜਿਹਾ ਇੱਥੇ ਵੀਡੀਓ ਬਣਾਉਣ ਦੀ ਮਨਾਹੀ ਹੈ ਕਹਿੰਦੇ, ਤੇ ਆਪਾਂ ਫੇਰ ਵੀ ਪਰਦੇ ਨਾਲ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਬਹੁਤ ਆਯੁਰਵੈਦਿਕ ਦੇ ਇਹਨਾਂ ਦਾ ਐਡਾ ਤਕੜਾ ਸਿਸਟਮ ਹੈ ਜਿਹਦੇ ਨਾਲ ਇਹ। ਆ ਦੇਖੋ ਨਾ ਸਿਸਟਮ। ਆ ਸਾਰੀਆਂ ਹਿਮਾਚਲ ਦੀਆਂ ਬਾਈ ਪਹਾੜੀਆਂ ਆ ਗਈਆਂ। ਦੇਖੋ ਸਾਹਮਣੇ, ਦੇਖੋ ਬਰਫ਼ ਜੰਮੀ ਪਈ ਹੈਗੀ। ਦੇਖੋ, ਹਿਮਾਚਲ ਦਾ ਤਾਂ ਕੋਈ ਅਸੀਂ ਮਰੀਜ਼ ਨਹੀਂ ਦੇਖੇ ਤੇ ਕੋਈ ਵਾਤਾਵਰਨ ਹੀ ਬਈ ਇੰਨਾ ਸਾਫ਼ ਹੈ ਨਾ। ਤੇ ਆ ਸਾਰੀ ਇਹਨਾਂ ਦੀ ਬਿਲਡਿੰਗ ਹੈ ਬਈ। ਤੇ ਯਾਰ ਇੱਕ ਵਾਰੀ ਨਾ ਵੀਰ ਬਣ ਕੇ ਤੁਹਾਡੇ ਭਲੇ ਲਈ ਮੈਂ ਵੀਡੀਓ ਪਾ ਰਿਹਾ ਤੇ ਇਹਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਵੀ ਇਹ ਤੁਸੀਂ ਆਉਣਾ ਜ਼ਰੂਰੀ ਆ ਵੀ ਯਾਰ ਆਪਣੇ ਜਿਹੜੇ ਪੰਜਾਬ ਵਾਸੀ ਨੇ ਨਾ, ਉਹ ਬਹੁਤ ਪਰੇਸ਼ਾਨ ਨੇਗੇ, ਕਿਉਂਕਿ ਆਪਣੇ ਬਿਮਾਰੀਆਂ ਬਾਹਲੀਆਂ ਨੇ, ਜ਼ਹਿਰ ਤੇ ਰੇਹਾਂ ਸਪਰੇਹਾਂ। ਆ ਦੇਖੋ ਕਿੰਨੀ ਸੋਹਣੀ, ਤੁਹਾਨੂੰ ਮੈਂ ਦੂਰ ਤੋਂ ਦਿਖਾਊਂਗਾ ਇਹਦੀ ਹਸਪੀਟਲ ਦੀ ਸਾਰੇ ਦੀ। ਤੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਥੋੜਾ ਜਿਹਾ, ਇੱਥੇ ਮਨਾਹੀ ਆ। ਦੇਖੋ, ਨਹੀਂ, ਆ ਦੇਖੋ ਬਈ, ਧਿਆਨ ਨਾਲ ਦੇਖੋ ਬਈ ਯਾਰ ਕਿੰਨਾ, ਯਾਰ ਗੱਲ ਤਾਂ ਇਹ ਹੈ ਵੀ ਬਈ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਨਾ ਯਾਰ, ਇਲਾਜ ਡਾਕਟਰ ਦੀ ਸਿਰਫ 20 ਰੁਪਏ ਦੀ ਪਰਚੀ ਹੈ, ਫੀਸ ਹੈ। ਕਿਉਂ ਜੀ, 20 ਰੁਪਏ ਨਾ? ਹਾਂ, 20 ਰੁਪਏ। ਆ ਦੇਖਾ ਬਾਈ ਇੱਥੋਂ ਦੇ, ਆ ਦੇਖੋ ਸਾਰੇ ਨਾ ਇਹਨਾਂ ਦਾ ਸਿਸਟਮ ਵੀ ਚੱਲੀ ਜਾਂਦਾ ਇੱਥੇ। 20 ਰੁਪਏ ਫੀਸ ਹੈ ਤੇ ਸਾਰੇ ਮਹੀਨੇ ਦੀ ਦਵਾਈ ਸਾਰੀ ਸਿਰਫ ਜੋ ਇਹ ਕਹਿੰਦੇ 1200-1300 ਰੁਪਏ ਦੀ ਦਵਾਈ ਹੈ। ਤੇ ਬਈ ਕੈਂਸਰ ਵਾਲੇ ਵੀ ਯਾਰ ਮਤ ਘਬਰਾਉਣ, ਕੋਈ ਵੀ ਬਿਮਾਰੀ ਹੈ ਯਾਰ, ਜਦੋਂ ਕੈਂਸਰ ਨਾਲੋਂ ਤਾਂ ਹੋਰ ਕੋਈ ਵੱਡੀ ਬਿਮਾਰੀ ਹੋ ਨਹੀਂ ਸਕਦੀ। ਕੈਂਸਰ ਵਾਲੇ ਬਹੁਤ ਇੱਥੇ ਮਰੀਜ਼ ਆ, ਸਾਰੇ ਆਏ ਹੈਗੇ ਇੱਥੇ, ਤੇ ਜਿਨ੍ਹਾਂ ਨੂੰ ਵੀ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ। ਤੇ ਆਹ ਦੇਖੋ ਸਾਰਾ ਸਿਸਟਮ ਤੁਹਾਨੂੰ ਮੈਂ ਇਹ ਦਿਖਾ ਰਿਹਾ ਪਰਦੇ ਜੇ ਨਾਲ, ਫਿਰ ਵੀ ਤੁਹਾਨੂੰ ਮੈਂ ਇਹ ਵੀਡੀਓ ਤੁਹਾਡੇ ਨਾਲ ਇਹ ਭਲੇ ਲਈ ਪਾਈ ਹੈਗੀ, ਕਿਉਂਕਿ ਹਿਮਾਚਲ ਦੇ ਵਿੱਚ ਧਰਮਸ਼ਾਲਾ ਵਧੀਆ ਵੀ ਜੇ ਇੱਥੇ ਤੁਸੀਂ ਲਾਜ਼ਮੀ ਤੁਸੀਂ ਆਉਣਾ ਆ। ਦੇਖੋ ਇਹਨਾਂ ਦੀ ਡਿਸਪੈਂਸਰੀ ਆ, ਕਿਵੇਂ ਆਪਾਂ ਇਹ ਲਈ ਜਾਂਦੇ ਦਵਾਈ। ਇਹ ਥੋੜਾ ਜਿਹਾ ਇੱਥੇ ਇਹਨਾਂ ਨੇ ਮਨਾਹੀ ਕੀਤੀ ਹੋਈ ਹੈਗੀ। ਆ ਦੇਖੋ, ਤੁਹਾਨੂੰ ਦਿਖਾਉਣੇ ਆ, ਸਾਰੀਆਂ ਦੇਸੀ ਦਵਾਈਆਂ ਨੇ ਇਹਨਾਂ ਦੀਆਂ। ਆਹ ਦੇਖੋ ਸਿਸਟਮ।
ਤੁਹਾਨੂੰ ਆਹ ਸਾਰਾ ਇਹਨਾਂ ਦਾ ਸਿਸਟਮ ਹੈਗਾ ਤੇ ਕੋਈ ਇਲਾਜ ਨਹੀਂ ਮਹਿੰਗਾ ਬਾਈ। ਆਪਣਾ ਜਿਹੜਾ ਆਉਣ ਦਾ ਖਰਚਾ ਵੱਧ ਹੈ ਤੇ ਇੱਥੇ ਖਰਚਾ ਨਹੀਂ ਹੈਗਾ। ਇੱਥੇ ਸਿਰਫ ਇਹਨਾਂ ਦੇ ਦੱਸਣ ਮੁਤਾਬਕ ਸਾਰੀ 1200-1300 ਰੁਪਏ ਦੀ ਮਹੀਨੇ ਦੀ ਦਵਾਈ ਹੈਗੀ ਤੇ ਕਿਸੇ ਦਾ ਭਲਾ ਹੋ ਜਾਊਗਾ। ਤੇ ਇੱਥੇ ਨੰਬਰ ਲੱਗਦਾ ਬਾਈ, ਇੱਥੇ ਸਾਰਾ ਨਾ ਤੁਹਾਡਾ ਮੋਬਾਈਲ ਦੇ ਉੱਤੇ ਹੀ ਨੰਬਰ ਆਉਂਦਾ ਸਾਰਾ ਕੁਝ। ਕੋਈ ਐ ਸਿਸਟਮ ਨਹੀਂ ਹੈਗਾ, ਕੱਚਾ ਸਿਸਟਮ ਨਹੀਂ, ਸਾਰਾ ਕੁਝ ਤੁਹਾਨੂੰ ਡੀਪੀ ਦੇ ਉੱਤੇ ਨਾ, ਜਦੋਂ ਤੁਹਾਡਾ ਟੋਕਨ, ਕੱਚਾ ਟੋਕਨ ਲੱਗਾ, ਕੱਚੇ ਟੋਕਨ ਦਾ ਨੰਬਰ ਅਲੱਗ ਆਊਗਾ, ਕੱਚੇ ਟੋਕਨ ਦਾ ਨੰਬਰ ਅਲੱਗ ਆਊਗਾ ਤੇ ਜਦੋਂ ਪੱਕਾ ਹੋ ਗਿਆ, ਪੱਕੇ ਦਾ ਵੀ ਤੁਹਾਡੇ ਮੋਬਾਈਲ ਦੇ ਉੱਤੇ ਅਪਡੇਟ ਆਉਣੀ ਹੈ, WhatsApp ਦੇ ਉੱਤੇ ਡੀਪੀ ਦੇ ਤੌਰ ਤੇ ਆਪ ਹੀ ਲੱਗ ਜਾਂਦਾ ਇਹਨਾਂ ਦੇ ਹਸਪੀਟਲ ਦਾ। ਐਡਾ ਸਿਸਟਮ ਹੈਗਾ। ਬੇਸ਼ੱਕ ਤੁਸੀਂ ਨਾ ਫੀਡ ਕਰਕੇ ਦੇਖ ਲਿਓ, ਤੁਹਾਨੂੰ ਮੈਂ ਇਹਦਾ ਨੰਬਰ ਵੀ ਸਕਰੀਨ ਦੇ ਉੱਤੇ ਦਿੱਤਾ ਹੋਇਆ, ਉਹ ਨੰਬਰ ਤੁਸੀਂ ਫੀਡ ਕਰ ਲਿਓ। ਜਦੋਂ ਫੀਡ ਕਰੋਗੇ ਉਹ ਨੰਬਰ, ਉਹ ਨੰਬਰ ਦੇ ਉੱਤੇ ਜਿੰਨੀਆਂ ਵੀ ਮਰੀਜ਼ਾਂ ਦੀਆਂ ਪਰਚੀਆਂ ਨੇਗੀਆਂ ਪਬਲਿਕ ਦੀਆਂ, ਉਹ ਵੀ ਇੰਨੇ 100 ਨੰਬਰ ਚੱਲ ਰਿਹਾ ਹੈਗਾ। ਇਹ ਐਡਾ ਵੱਡਾ ਸਿਸਟਮ ਬਾਈ, ਤੁਸੀਂ ਜ਼ਰੂਰ ਯਾਰ ਨਾ ਇੱਥੇ ਹਿਮਾਚਲ ਦੇ ਵਿੱਚ ਤੁਹਾਡੇ ਭਲੇ ਲਈ ਵੀਡੀਓ ਪਾਈ ਹੈਗੀ ਤੇ ਨਾਲੇ ਕੋਈ ਖਰਚਾ ਬਾਹਲਾ ਨਹੀਂਗਾ ਹੈਗਾ ਇੱਥੇ। ਗੱਲ ਤਾਂ ਐ ਵੀ ਸਾਰੀ 1200-1300 ਰੁਪਏ ਦੀ ਮਹੀਨੇ ਦੀ ਦਵਾਈ ਹੈਗੀ, ਐਡਾ ਇੰਨਾ ਕੁ ਸਿਸਟਮ ਹੈ ਇੱਥੇ। ਤੁਹਾਡੇ ਭਲੇ ਲਈ ਵੀਡੀਓ ਪਾਈ ਹੈ, ਤੁਸੀਂ ਇਸ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਆਹ ਤੁਹਾਨੂੰ ਮਰੀਜ਼ ਸਾਰਾ ਸਿਸਟਮ ਤੁਹਾਨੂੰ ਦਿਖਾਇਆ ਗਿਆ। ਉਹਦੇ ਆਧਾਰ ਕਾਰਡ ਦੀ ਨਾ ਕਾਪੀ ਲੈ ਕੇ ਜ਼ਰੂਰ ਆਉਣਾ ਹੈਗਾ ਤੇ ਇੱਕ ਵਾਰੀ ਦਿਖਾਉਣਾ ਤੁਸੀਂ ਇੱਥੇ ਇੱਕ ਵਾਰੀ। ਤੁਸੀਂ ਆਪਦੀਆਂ ਰਿਪੋਰਟਾਂ ਵੀ ਲੈ ਆਇਓ, ਜਿੰਨਾ ਚਿਰ ਇਹ ਨਹੀਂ ਪਤਾ 4 ਦਿਨਾਂ ਨੂੰ ਨੰਬਰ ਲੱਗੇ ਕਿ ਆਪਾਂ ਦੂਰ ਦੁਰਾਡੇ ਤੋਂ ਆਉਣਾ ਹੈਗਾ। ਤੇ ਫਿਰ ਉਸ ਤੋਂ ਬਾਅਦ ਤੁਹਾਡਾ ਪਿਸ਼ਾਬ ਦਾ ਟੈਸਟ ਹੋਣਾ ਨਿਰਣੇ ਕਾਲਜੇ। ਉਹ ਪਿਸ਼ਾਬ ਦੇ ਟੈਸਟ ਨਾਲ ਤੁਹਾਨੂੰ ਇਹਨਾਂ ਨੇ ਸਾਰੀ ਦੱਸਣੀ ਹੈਗੀ ਤੁਹਾਡੀ ਆਪਣੀ ਜਿਹੜੀ ਵੀ ਤੈਨੂੰ ਆਹ ਬਿਮਾਰੀ ਆ, ਫਿਰ ਇਹਨਾਂ ਨੇ ਆਪਦੇ ਹਿਸਾਬ ਦੇ ਨਾਲ ਦਵਾਈ ਦੇਣੀ ਹੈਗੀ। ਉਸ ਤੋਂ ਬਾਅਦ ਫਿਰ ਇਹ ਡਾਕ ਰਾਹੀਂ ਸਾਰੀ ਆਪਣੀ ਦਵਾਈ ਪਹੁੰਚ ਜਾਇਆ ਕਰੂਗੀ। ਇੱਕ ਵਾਰੀ ਪਰੇਸ਼ਾਨੀ ਤਾਂ ਥੋੜ੍ਹੀ ਜਿਹੀ ਆਉਂਦੀ ਹੈ ਦਿੱਕਤ ਇੱਥੇ ਆਉਣ ਦੀ। ਤੇ ਸਾਰਿਆਂ ਨੇ ਤੁਸੀਂ ਇੱਥੇ ਤੁਹਾਡੇ ਭਲੇ ਲਈ ਇਹ ਵੀਡੀਓ ਆ ਦੇ ਮੈਂ ਤੁਹਾਨੂੰ ਸਾਰਾ ਕੁਝ ਦਿਖਾ ਰਿਹਾ। ਇੱਥੇ ਤੁਸੀਂ ਪੂਰਾ ਰਿਜ਼ਿਊਮ ਕਰਕੇ ਵੀ ਆਹ ਸਿਸਟਮ ਹੈਗਾ ਸਾਰਾ। ਤੁਸੀਂ ਇੱਥੇ ਆਹ ਦੇਖੋ, ਆਹ ਪੜ੍ਹ ਲਿਓ ਤੁਸੀਂ, ਸਕਰੀਨਸ਼ਾਟ ਲੈ ਲਿਓ ਤੇ ਨੰਬਰ ਫੀਡ ਕਰਕੇ ਦੇਖ ਲਿਓ ਸਾਰਾ। ਤੇ ਜੇਕਰ ਇਹ ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰਿਓ ਤੇ ਯਾਰ ਇਹ ਭਲੇ ਲਈ ਸ਼ੇਅਰ ਕਰਨੀ ਹੈਗੀ, ਕੋਈ ਸਾਡੇ ਲਈ ਨਹੀਂ, ਕਿਸੇ ਗਰੀਬ ਦਾ, ਕਿਸੇ ਦਾ ਭਲਾ ਹੋ ਜਾਊਗਾ। ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਉਣਾ ਲਾਜ਼ਮੀ ਹੈ। ਇੱਕ ਵਾਰੀ ਵੀਰ ਬਣ ਕੇ ਸਾਡੇ ਕਹੇ ਤੋਂ ਨਾ ਇੱਥੇ ਆਉਣਾ, ਤੁਹਾਡੇ ਲਈ ਭਲੇ ਲਈ ਹੈਗੀ। ਬਹੁਤ ਬਹੁਤ ਧੰਨਵਾਦ ਜੀ।